ਸਾਉਣ ਦੇ ਮਹੀਨੇ 'ਚ ਆਪਾਂ ਨੇ ਦੋਸਤੋ ਆਪਣੀਆਂ ਮੁਰਗੀਆਂ ਨੂੰ ਬਿਮਾਰੀਆਂ ਤੋਂ ਕਿਵੇਂ ਬਚਾਉਣਾ, ਕਿਹੜੀਆਂ-ਕਿਹੜੀਆਂ ਗੱਲਾਂ ਦਾ ਜਿਹੜਾ ਸਾਉਣ ਦੇ ਮਹੀਨੇ ਧਿਆਨ ਰੱਖਣਾ, ਇਹ ਆਪਾਂ ਇਸ ਵੀਡੀਓ ਰਾਹੀਂ ਤੁਹਾਨੂੰ ਸਾਰੀ ਗੱਲਬਾਤ ਦੱਸਾਂਗੇ, ਕਿਉਂਕਿ ਇਸ ਸਮੇਂ ਜਿਹੜਾ ਸਾਉਣ ਦਾ ਮਹੀਨਾ ਉਹ ਸਟਾਰਟ ਹੋ ਚੁੱਕਿਆ ਗਾ। ਇਹ ਜਿਹੜੇ ਸਾਉਣ ਦੇ ਮਹੀਨੇ 'ਚ ਜਿਹੜਾ ਮੁਰਗੀਆਂ ਨੂੰ ਬਿਮਾਰੀਆਂ ਬਹੁਤ ਲੱਗਦੀਆਂ ਨੇ, ਉਹਦੇ ਕਿਹੜੇ-ਕਿਹੜੇ ਕਾਰਨ ਹੁੰਦੇ ਨੇ, ਆਪਾਂ ਤੁਹਾਨੂੰ ਉਹ ਪ੍ਰੋਪਰ ਇਸ ਵੀਡੀਓ ਰਾਹੀਂ ਦੱਸਣ ਜਾ ਰਹੇ ਹਾਂਗੇ ਕਿ ਕਿਵੇਂ ਕਿਵੇਂ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਤੇ ਕਿਵੇਂ ਉਹਨਾਂ ਦਾ ਇਲਾਜ ਆ, ਕੀ ਗੱਲਬਾਤ ਆ, ਪ੍ਰੋਪਰ ਆਪਾਂ ਤੁਹਾਨੂੰ ਇਸ ਵੀਡੀਓ ਰਾਹੀਂ ਦੱਸਾਂਗੇ। ਸੋ ਵੀਡੀਓ ਨੂੰ ਅੰਤ ਤੱਕ ਦੇਖਿਓ, ਪੂਰੀ ਜਾਣਕਾਰੀ ਵਾਲੀ ਹੋਊਗੀ। ਜੇ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਚਲਦੀ ਚਲਦੀ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ। ਆਪਾਂ ਹੁਣ ਤੁਹਾਨੂੰ ਸਮਝਾਉਣੇ ਆ ਕਿ ਕਿਹੜੇ-ਕਿਹੜੇ ਤੁਸੀਂ ਨੇ ਗੱਲਾਂ ਦਾ, ਕਿਹੜੀਆਂ-ਕਿਹੜੀਆਂ ਗੱਲਾਂ ਦਾ ਤੁਸੀਂ ਨੇ ਜਿਹੜਾ ਸਾਉਣ ਦੇ ਮਹੀਨੇ 'ਚ ਧਿਆਨ ਰੱਖਣਾ। ਸੋ ਆਪਾਂ ਤੁਹਾਡਾ ਹੁਣ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ। ਦੋਸਤੋ, ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਸਾਉਣ ਦੇ ਮਹੀਨੇ 'ਚ ਅਕਸਰ ਬਰਸਾਤ ਹੁੰਦੀ ਰਹਿੰਦੀ ਹੈਗੀ। ਜ਼ਿਆਦਾਤਰ ਸਾਉਣ ਦਾ ਮਹੀਨਾ ਬਰਸਾਤ ਨੂੰ ਲੈ ਕੇ ਜ਼ਿਆਦਾ ਮੰਨਿਆ ਜਾਂਦਾ ਹੈ ਕਿ ਇਸ ਮਹੀਨੇ 'ਚ ਜਿਹੜੀ ਬਰਸਾਤ ਬਹੁਤ ਜ਼ਿਆਦਾ ਹੁੰਦੀ ਆ। ਸੋ ਬਰਸਾਤ ਦੇ ਹੋਣ ਦੇ ਨਾਲ ਨਾਲ ਜਿਹੜਾ ਇਹਨਾਂ ਦਾ ਸੈਟਅਪ ਆ, ਖੁੱਡੇ ਨੇ ਜਾਂ ਫਿਰ ਫਾਰਮ ਨੇ, ਉਹ ਥੋੜ੍ਹੇ ਬਹੁਤੇ ਗਿੱਲੇ ਵੀ ਰਹਿੰਦੇ ਨੇਗੇ। ਜਦੋਂ ਬਾਰਿਸ਼ ਹੁੰਦੀ ਰਹਿੰਦੀ ਆ ਤਾਂ ਥੋੜ੍ਹਾ ਬਹੁਤਾ ਪਾਣੀ ਉਹਨਾਂ ਦੇ ਅੰਦਰ ਚਲਿਆ ਜਾਂਦਾ ਗਾ। ਜਿਹੜਾ ਦੋਸਤੋ ਉਹ ਪਾਣੀ ਇਹਨਾਂ ਦੇ ਖੁੱਡਿਆਂ 'ਚ, ਜਿਹੜੇ ਸੈਟਅਪ ਨੇ ਉਹਨਾਂ 'ਚ ਚਲਿਆ ਜਾਂਦਾ ਗਾ, ਉਦੋਂ ਬਿਮਾਰੀਆਂ ਬਹੁਤ ਸਾਰੀਆਂ ਜਨਮ ਲੈਂਦੀਆਂ ਨੇ। ਇਹ ਦੋਸਤੋ ਗੱਲ ਨੂੰ ਹਲਕੇ 'ਚ ਨਹੀਂ ਲੈਣਾ ਹੈਗਾ ਤੁਸੀਂ, ਇਹ ਗੱਲ ਬਹੁਤ ਜ਼ਿਆਦਾ ਧਿਆਨ ਨਾਲ ਸੁਣਨ ਵਾਲੀ ਹੈਗੀ। ਬਹੁਤ ਸਾਰੇ ਫਾਰਮ ਇੱਥੋਂ ਵੀ ਫੇਲ ਹੁੰਦੇ ਨੇ ਇਹ ਚੀਜ਼ਾਂ ਤੋਂ। ਜਦੋਂ ਉਹਨਾਂ ਦਾ ਫਾਰਮ ਅਕਸਰ ਗਿੱਲਾ ਰਹਿੰਦਾ ਗਾ ਤਾਂ ਉੱਥੇ ਬਹੁਤ ਸਾਰੀਆਂ ਬਿਮਾਰੀਆਂ ਜਨਮ ਲੈਂਦੀਆਂ ਨੇ। ਜਿਵੇਂ ਕਿ ਕਿਹੜੀਆਂ-ਕਿਹੜੀਆਂ ਬਿਮਾਰੀਆਂ, ਹੁਣ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਬਾਅਦ 'ਚੋਂ ਆਪਾਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਬਚਾਅ ਕਰ ਸਕਦੇ ਹੋ, ਕਿਹੜੇ-ਕਿਹੜੇ ਹੱਲ ਨੇ। ਦੋਸਤੋ, ਜਦੋਂ ਆਪਣੇ ਜਾਨਵਰ ਕੁਛ ਖਾਣਾ ਪੀਣਾ ਛੱਡ ਦਿੰਦੇ ਨੇ ਜਾਂ ਫਿਰ ਗਲੇ 'ਚੋਂ ਖਰ-ਖਰ ਦੀ ਆਵਾਜ਼ ਆਉਂਦੀ ਹੈਗੀ, ਜਾਂ ਫਿਰ ਇਹਨਾਂ ਨੂੰ ਪੈਰਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਹੋ ਜਾਂਦੀਆਂ ਨੇਗੀਆਂ, ਖੰਭ ਝੜਨਾ, ਇਹਨਾਂ ਦੇ ਕਾਫੀ ਜ਼ਿਆਦਾ ਖੰਭ ਝੜਦੇ ਨੇਗੇ ਜਦੋਂ, ਇੱਦਾਂ ਦੀਆਂ ਦੋਸਤੋ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਸਾਉਣ ਦੇ ਮਹੀਨੇ ਇਹਨਾਂ ਨੂੰ ਆ ਜਾਂਦੀਆਂ ਨੇਗੀਆਂ। ਉਹ ਮੇਨ ਉਹਦਾ ਜਿਹੜਾ ਕਾਰਨ ਆ ਉਹ ਗਿੱਲਾਪਣ ਗਾ। ਜਦੋਂ ਆਪਣਾ ਸੈਟਅਪ ਗਿੱਲਾ ਰਹੂਗਾ ਤਾਂ ਉਦੋਂ ਇਹ ਦਿੱਕਤਾਂ ਆਉਂਦੀਆਂ ਹੀ ਆਉਂਦੀਆਂ ਨੇਗੀਆਂ। ਗਿੱਲਾ ਰਹਿਣ ਦੇ ਨਾਲ ਜਿਹੜੀ ਇਹਨਾਂ ਦੀ ਬਿੱਠਾਂ ਨਾਲ ਅਮੋਨੀਆ ਗੈਸ ਦੋਸਤੋ ਉਤਪੰਨ ਹੁੰਦੀ ਹੈਗੀ। ਜਿਹੜੀ ਅਮੋਨੀਆ ਗੈਸ ਆ ਉਹਨਾਂ ਨੂੰ ਅੱਖਾਂ ਦੀਆਂ ਕਈ ਸਾਰੀਆਂ ਬਿਮਾਰੀਆਂ ਲਾਉਂਦੀ ਆ, ਕਿਉਂਕਿ ਜਿਹੜੀ ਅਮੋਨੀਆ ਗੈਸ ਆ, ਅਮੋਨੀਆ ਗੈਸ ਨਾਲ ਅੱਖਾਂ ਮੱਚਦੀਆਂ ਨੇ, ਤਾਂ ਕਰਕੇ ਇਹਨਾਂ ਨੂੰ ਅੱਖਾਂ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਹੋ ਜਾਂਦੀਆਂ ਨੇ, ਅੱਖਾਂ 'ਚ ਇਹਨਾਂ ਦੇ ਪਾਣੀ ਆਉਂਦਾ ਰਹਿੰਦਾ ਗਾ। ਇਹਦੇ ਨਾਲ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਹੋ ਜਾਂਦੀਆਂ ਨੇ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇਹ ਤੋਂ ਤੁਸੀਂ ਨੇ ਕਿਵੇਂ ਜਿਹੜਾ ਬਚਾਅ ਕਰਨਾ। ਸਭ ਤੋਂ ਪਹਿਲੇ ਨੰਬਰ 'ਤੇ ਦੋਸਤੋ, ਜਦੋਂ ਇਹਨਾਂ ਦਾ ਸੈਟਅਪ, ਇਹਨਾਂ ਦਾ ਖੁੱਡਾ, ਇਹਨਾਂ ਦਾ ਫਾਰਮ ਥੋੜ੍ਹਾ ਬਹੁਤਾ ਵੀ ਗਿੱਲਾ ਹੁੰਦਾ ਗਾ, ਉੱਥੇ ਜਾਂ ਤਾਂ ਤੁਸੀਂ ਸੁੱਕਾ ਰੇਤਾ ਪਾ ਦਿਓ, ਸੁੱਕੀ ਮਿੱਟੀ ਪਾ ਦਿਓ, ਜਾਂ ਫਿਰ ਥੋੜ੍ਹੀ ਬਹੁਤੀ ਤੂੜੀ ਵੀ ਪਾ ਸਕਦੇ ਹੋ। ਤੂੜੀ ਖਾਸ ਕਰਕੇ ਆਪਾਂ ਸਿਆਲਾਂ 'ਚ ਪਾ ਸਕਦੇ ਹਾਂ, ਪਰ ਜੇ ਗਿੱਲਾ ਗਾ ਥੋੜ੍ਹੀ ਬਹੁਤੀ ਤੂੜੀ ਆਪਾਂ ਸਿੱਟ ਦਾਂਗੇ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ। ਗਿੱਲੇ ਨਾਲੋਂ ਬਹੁਤ ਵਧੀਆ ਰਹਿੰਦੀ ਹੈ ਤੂੜੀ। ਤੂੜੀ ਜਿਹੜੀ ਹੁੰਦੀ ਆ ਉਹ ਗਿੱਲੇਪਣ ਨੂੰ ਸੋਖ ਲੈਂਦੀ ਹੈ ਚੰਗੀ ਤਰ੍ਹਾਂ, ਸੋਖ ਕੇ ਉਹ ਬਿਲਕੁਲ ਜਿਹੜਾ ਡਰਾਈ ਕਰ ਦਿੰਦੀ ਆ। ਸੋ ਪਹਿਲੇ ਨੰਬਰ 'ਤੇ ਤੁਸੀਂ ਨੇ ਆਪਣੇ ਸੈਟਅਪ 'ਚ, ਆਪਣੇ ਫਾਰਮ 'ਚ ਸੁੱਕੀ ਮਿੱਟੀ ਸਿੱਟਣੀ ਹੈਗੀ, ਜਿਹਦੇ ਨਾਲ ਗਿੱਲਾਪਣ ਜਿਹੜਾ ਖਤਮ ਹੋ ਜੇ। ਉਦੋਂ ਬਾਅਦ ਦੋਸਤੋ ਤੁਸੀਂ ਨੇ ਕੀ ਕਰਨਾ, ਬਰਸਾਤ ਦੇ ਮੌਸਮ 'ਚ ਜਿਹੜੀ ਇਹਨਾਂ ਨੂੰ ਆਪਾਂ ਫੀਡ ਪਾਉਣੇ ਹੈਗੇ ਉਹ ਬਹੁਤ ਧਿਆਨ ਨਾਲ ਪਾਉਣੀ ਪੈਂਦੀ ਹੈ, ਕਿਉਂਕਿ ਜਿਹੜੀ ਫੀਡ ਆ ਉਹਦੇ ਅੰਦਰ ਦੋਸਤੋ ਬਰਸਾਤ ਦੇ ਦਿਨਾਂ 'ਚ ਉੱਲੀ ਲੱਗ ਜਾਂਦੀ ਹੈ, ਜਿਹਨੂੰ ਆਪਾਂ ਫੰਗਲ ਕਹਿ ਦਿੰਦੇ ਹਾਂ। ਜਿਹੜੀ ਉੱਲੀ ਵਾਲੀ ਫੀਡ ਹੁੰਦੀ ਹੈ, ਜਦੋਂ ਇਹ ਖਾਂਦੇ ਨੇ ਉਦੋਂ ਬਹੁਤ ਸਾਰੀਆਂ ਬਿਮਾਰੀਆਂ ਇਹਨਾਂ ਨੂੰ ਲੱਗਦੀਆਂ ਨੇਗੀਆਂ, ਉਹਦੇ ਨਾਲ ਇਹਨਾਂ ਦੀ ਮੌਤ ਵੀ ਹੋ ਸਕਦੀ ਆ। ਜਿਸ ਤਰ੍ਹਾਂ ਥੋੜ੍ਹੀ ਬਹੁਤੀ ਫੀਡ ਜਿਹੜੀ ਸਲਾਬੀ ਰਹਿ ਗਈ, ਪਾਣੀ ਪੂਣੀ ਲੱਗ ਕੇ ਥੋੜ੍ਹੀ ਬਹੁਤੀ ਸਲਾਬ ਫੜ ਜਾਂਦੀ ਹੈਗੀ, ਉਹ ਫੀਡ 'ਚ ਦੋਸਤੋ ਉੱਲੀ ਪੈਦਾ ਹੋ ਜਾਂਦੀ। ਤੁਸੀਂ ਇਹ ਤਜਰਬਾ ਵੀ ਕਰਕੇ ਦੇਖ ਲਓ ਜੇ ਕਰਨਾ ਹੋਊਗਾ। ਤੁਸੀਂ ਥੋੜ੍ਹੀ ਜਿਹੀ ਫੀਡ ਲੈ ਕੇ ਉਹ 'ਚ 2-3 ਤੁਪਕੇ ਪਾਣੀ ਦੇ ਪਾ ਕੇ ਉਵੇਂ ਹੀ ਛੱਡ ਦਿਓ, 2-3 ਦਿਨਾਂ 'ਚ ਉਹ 'ਚ ਜਾਲਾ ਜਿਹਾ ਲੱਗ ਜੂ, ਉੱਲੀ ਲੱਗ ਜੂ। ਜੇਕਰ ਉਹ ਜਿਹੜੀ ਫੀਡ ਹੈ ਖਾ ਲੈਣ ਤਾਂ ਬਹੁਤ ਸਾਰੀਆਂ ਬਿਮਾਰੀਆਂ ਇਹਨਾਂ ਨੂੰ ਦੋਸਤੋ ਲੱਗਦੀਆਂ ਨੇਗੀਆਂ। ਜੇਕਰ ਤੁਹਾਡੀ ਫੀਡ ਇੱਦਾਂ ਕੁਛ ਖਰਾਬ ਵੀ ਆ ਥੋੜ੍ਹੀ ਬਹੁਤੀ, ਤਾਂ ਤੁਸੀਂ ਧੁੱਪੇ ਰੱਖ ਕੇ ਉਹਨੂੰ ਪ੍ਰੋਪਰ ਬੈਕਟੀਰੀਆ ਰਹਿਤ ਜਿਹੜਾ ਉਹਨੂੰ ਕਰ ਸਕਦੇ ਹੋਗੇ, ਤਾਂ ਤੁਸੀਂ ਇਹਨਾਂ ਨੂੰ ਫੀਡ ਪਾ ਸਕਦੇ ਹੋ। ਮਤਲਬ ਕਿ ਕਹਿਣ ਤੋਂ ਭਾਵ ਇਹਨਾਂ ਨੂੰ ਖਾਣ ਪੀਣ ਆਪਾਂ ਨੇ ਕੀ ਦੇਣਾ ਗਾ, ਕਿਹੜੀ ਖੁਰਾਕ ਦੇਣੀ ਆ ਜਾਂ ਸਾਫ਼ ਸੁਥਰੀ ਖੁਰਾਕ ਦੇਣੀ ਆ, ਉਹਦਾ ਵੀ ਆਪਾਂ ਨੇ ਧਿਆਨ ਰੱਖਣਾ। ਦੂਸਰਾ ਜਿਹੜਾ ਆਪਾਂ ਨੇ ਇਹਨਾਂ ਦੇ ਖੁੱਡੇ ਸੈਟਅਪ ਨੇ, ਕੁਛ ਵੀ ਫਾਰਮ ਆ, ਉਹਨਾਂ ਨੂੰ ਸੁੱਕਾ ਰੱਖਣਾ ਗਾ, ਬਿਲਕੁਲ ਵੀ ਜਿਹੜਾ ਗਿੱਲੇ ਨਹੀਂ ਹੋਣ ਦੇਣਾ। ਪਾਣੀ ਜਿਹੜਾ ਇਸ ਮਹੀਨੇ ਦੋਸਤੋ ਆਪਾਂ ਨੂੰ ਸਾਫ਼ ਸੁਥਰਾ ਦੇਣਾ ਪਊ, ਕਿਉਂਕਿ ਬਰਸਾਤਾਂ ਦੇ ਮੌਸਮ ਨਾਲ ਇਹਨਾਂ ਦੇ ਜਿਹੜੇ ਫੀਡਰ ਨੇ, ਡਰਿੰਕਰ ਨੇ, ਉਹ ਗੰਦੇ ਹੋ ਜਾਂਦੇ ਨੇ, ਉਹਦੇ ਨਾਲ ਬਹੁਤ ਜ਼ਿਆਦਾ ਪ੍ਰੋਬਲਮਾਂ ਹੁੰਦੀਆਂ ਨੇ। ਸੋ ਇਹ ਗੱਲਾਂ ਦਾ ਆਪਾਂ ਨੂੰ ਬੇਸਿਕ ਗੱਲਾਂ ਨੇ ਇਹ, ਇਹਨਾਂ ਗੱਲਾਂ ਦਾ ਧਿਆਨ ਰੱਖਣਾ। ਜੇ ਤੁਸੀਂ ਹੋਰ ਵੀ ਡੀਪਲੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ 9877755082 ਤੇ ਕਾਲ ਕਰਕੇ ਦੋਸਤੋ ਤੁਸੀਂ ਆਪਾਂ ਤੋਂ ਜਾਣਕਾਰੀ ਲੈ ਸਕਦੇ ਹੋ, ਕੋਈ ਵੀ ਹੋਰ ਡੀਪਲੀ ਹੁੰਦੀ ਆ। ਜੇਕਰ ਕੋਈ ਸਵਾਲ ਹੁੰਦਾ ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਦੋਸਤੋ ਸਵਾਲ ਜ਼ਰੂਰ ਪੁੱਛ ਸਕਦੇ ਹੋ ਆਪਾਂ ਤੋਂ ਕੋਈ ਵੀ, ਆਪਾਂ ਤੁਹਾਨੂੰ ਉਹਦਾ ਜਵਾਬ ਦੇਵਾਂਗੇ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ ਜ਼ਿਆਦਾ ਤੋਂ ਜ਼ਿਆਦਾ, ਤਾਂ ਜੋ ਇਹ ਸਾਰੇ ਵੀਰਾਂ ਤੱਕ ਪਹੁੰਚ ਸਕੇ, ਤਾਂ ਜੋ ਇਹਦਾ ਕੋਈ ਨਾ ਕੋਈ ਲਾਹਾ ਲੈ ਸਕੇ। ਸੋ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਘੰਟੀ ਦਾ ਬਟਨ ਵੀ ਜ਼ਰੂਰ ਦਬਾ ਦਿਓ, ਤਾਂ ਜੋ ਤੁਹਾਡੇ ਕੋਲ ਆਪਣੀ ਹਰ ਇੱਕ ਵੀਡੀਓ ਆ ਸਕੇ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ। ਧੰਨਵਾਦ ਜੀ।